ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਬੁਸ਼ਰਾ ਨਾਜ਼ ਦੁਆਰਾ ਲਿਖੀ ਕਿਤਾਬ ਬੰਦਾ ਮਰ ਵੀ ਸਕਦਾ ਏ। ਜਦ ਉਹ ਮੈਨੂੰ ਤੱਕਦਾ ਏ, ਕਸਮੇ ਸਾਹਵਾਂ ਡੱਕਦਾ ਏ, ਝੂਠਾ ਸੱਚਾ ਹੋਵਣ ਦੇ ਲਈ ਮੇਰੀਆਂ ਕਸਮਾਂ ਚੱਕਦਾ ਏ। ਜੱਗ ਤੇ ਜਿੰਨਾ ਰੌਲਾ ਏ, ਰੌਲਾ ਸਾਰਾ ਨੱਕ ਦਾ ਏ। ਅਚਨਚੇਤ ਨਾ ਆਇਆ ਕਰ, ਬੰਦਾ ਮਰ ਵੀ ਸਕਦਾ ਏ। ਪਿਆਰ ਤੇ ਉਹਨੂੰ ਹੈ ਬੁਸ਼ਰਾ, ਬਸ ਉਹ ਕਹਿਣ ਤੋਂ ਝੱਕਦਾ ਏ। ਸੋਚੇ ਸੋਚ ਵਿਚਾਰੀ ਝੂਠੀ, ਕਿਸ ਕੰਮ ਦੀ ਸਰਦਾਰੀ ਝੂਠੀ। ਕਾਹਨੂੰ ਸਿਰ ਤੇ ਚੁੱਕੀ ਫਿਰੀਏ, ਐਵੇਂ ਰਿਸ਼ਤੇਦਾਰੀ ਝੂਠੀ। ਕਸਮਾਂ ਚੁੱਕ ਚੁੱਕ ਵਾਅਦੇ ਵਾਲੀ, ਉਹਨੇ ਕੰਧ ਉਸਾਰੀ ਝੂਠੀ। ਕਿਵੇਂ ਸੱਚੀ ਹੋ ਸਕਦੀ ਏ, ਦੱਸ ਖਾਂ ਸੋਚ ਬਜ਼ਾਰੀ ਝੂਠੀ। ਉਹਨੂੰ ਸਾਰੀ ਦੁਨੀਆ ਮੰਨਿਆ, ਕਸਮੇ ਦੁਨੀਆ ਸਾਰੀ ਝੂਠੀ। ਮਾਣ ਸੀ ਬੁਸ਼ਰਾ ਯਾਰੀ ਉੱਤੇ, ਆਖਰ ਨਿਕਲੀ ਯਾਰੀ ਝੂਠੀ। ਸੱਜਣ ਸੱਜਣ ਰੱਟ ਲੱਗੀ ਏ, ਅੱਖ ਤੇ ਐਵੇਂ ਝੱਟ ਲੱਗੀ ਏ। ਦਿਲ ਵੀ ਚਕਨਾ ਚੂਰ ਏ ਹੋਇਆ, ਪੱਥਰ ਨੂੰ ਵੀ ਸੱਟ ਲੱਗੀ ਏ। ਜਾਂ ਉਹ ਵਿਕਣਾ ਹੀ ਨਹੀਂ ਚਾਹੁੰਦੇ, ਜਾਂ ਫਿਰ ਕੀਮਤ ਘੱਟ ਲੱਗੀ ਏ। ਵੱਟ ਸ਼ਰੀਕ ਨੂੰ ਲੱਗਣਾ ਹੀ ਸੀ, ਵੱਟ ਦੇ ਨਾਲ ਜੋ ਵੱਟ ਲੱਗੀ ਏ। ਅੱਖ ਲਾਵਣ ਦੀ ਚੱਸ ਆਵੇਗੀ, ਸੂਲੀ ਮੈਨੂੰ ਖੱਟ ਲੱਗੀ ਏ। ਅੱਖ ਲਾਵਣ ਦੀ ਚੱਸ ਆਵੇਗੀ, ਸੂਲੀ ਮੈਨੂੰ ਖੱਟ ਲੱਗੀ ਏ। ਕੁਝ ਨਹੀਂ ਬੋਲ ਬੁਲਾਰੇ ਵਿੱਚ, ਤੂੰ ਨਹੀਂ ਸਾਡੇ ਵਾਰੇ ਵਿੱਚ। ਜਿੰਨੀਆਂ ਮਰਜ਼ੀ ਕਸਮਾਂ ਖਾ, ਹੁਣ ਨਹੀਂ ਆਉਣਾ ਲਾਰੇ ਵਿੱਚ। ਉਹ ਵੀ ਗੱਲਾਂ ਕਰਦੇ ਜੋ ਅੱਧੇ ਵਿੱਚ ਨਾ ਸਾਰੇ ਵਿੱਚ। ਕਿੱਧਰ ਵੇਖੀ ਜਾਨਾ ਏ, ਹੱਥ ਨਾ ਦੇ ਲਈਂ ਆਰੇ ਵਿੱਚ। ਵੱਖਰੀ ਸ਼ੈ ਤੇ ਇੱਕ ਵੀ ਨਹੀਂ, ਧਾਰੇ ਵਿੱਚ ਨਾ ਮਾਰੇ ਵਿੱਚ। ਹਾਕਮੋ ਡੋਬ ਕੇ ਸਾਹ ਲਵੋਗੇ, ਸੋਚੋ ਮੁਲਕ ਦੇ ਬਾਰੇ ਵਿੱਚ। ਹੀਰ ਤੜਫਦੀ ਝੰਗ ਵਿੱਚ ਰਹੀ, ਰਾਂਝਾ ਤਖਤ ਹਜ਼ਾਰੇ ਵਿੱਚ। ਛੁੱਟੀ ਦਾ ਤੇ ਨਾਂ ਹੀ ਨਹੀਂ, ਸੱਜਣਾ ਇਸ਼ਕ ਅਦਾਰੇ ਵਿੱਚ। ਦੁਨੀਆ ਇੱਕ ਦਿਨ ਸੋਚੇਗੀ ਬੁਸ਼ਰਾ ਨਾਜ਼ ਦੇ ਬਾਰੇ ਵਿੱਚ। ਦੁਨੀਆ ਇੱਕ ਦਿਨ ਸੋਚੇਗੀ ਬੁਸ਼ਰਾ ਨਾਜ਼ ਦੇ ਬਾਰੇ ਵਿੱਚ। ਜਿਹਨੂੰ ਆਪਣਾ ਸਭ ਕੁਝ ਮੰਨਿਆ, ਉਹਨੇ ਮਾਣ ਅਸਾਡਾ ਭੰਨਿਆ। ਜਿਹਨੂੰ ਆਪਣਾ ਸਭ ਕੁਝ ਮੰਨਿਆ, ਉਹਨੇ ਮਾਣ ਅਸਾਡਾ ਭੰਨਿਆ। ਉਹ ਰੱਸੀ ਕੱਚੀ ਨਿਕਲੀ, ਸੱਧਰਾਂ ਨੂੰ ਸੀ ਜਿਸ ਨਾਲ ਬੰਨ੍ਹਿਆ। ਠੋਕਰ ਖਾ ਕੇ ਦਿਲ ਨੂੰ ਪੁੱਛਾਂ, ਨਜ਼ਰ ਨਹੀਂ ਆਉਂਦਾ ਤੈਨੂੰ ਅੰਨ੍ਹਿਆ। ਤੂੰ ਸਾਡੇ ਲਿਸ਼ਕਾਰੇ ਸਦਕੇ ਕਦ ਦਾ ਚਮਕੀ ਜਾਨਾ ਪੰਨਿਆ। ਅਸੀਂ ਵੀ ਦਿਲ ਦੀ ਇੱਕ ਨਹੀਂ ਮੰਨੀ, ਦਿਲ ਵੀ ਸਾਡੀ ਇੱਕ ਨਹੀਂ ਮੰਨਿਆ। ਉਹਨੂੰ ਭੁੱਲਣਾ ਔਖਾ ਨਹੀਂ ਸੀ, ਬੁਸ਼ਰਾ ਮੇਰਾ ਦਿਲ ਨਹੀਂ ਮੰਨਿਆ। ਉਹਨੂੰ ਭੁੱਲਣਾ ਔਖਾ ਨਹੀਂ ਸੀ, ਬੁਸ਼ਰਾ ਮੇਰਾ ਦਿਲ ਨਹੀਂ ਮੰਨਿਆ।
ਭਾਵੇਂ ਮੁੱਖ 'ਤੇ ਖੁਸ਼ਹਾਲੀ ਦੀ ਲਾਲੀ ਏ, ਨੈਣਾਂ ਦਾ ਕਸ਼ਕੋਲ ਅਜੇ ਵੀ ਖਾਲੀ ਏ। ਪਹਿਲੀ ਲਾਈਨ 'ਚ ਉਸ ਫਿਰ ਲਿਖਿਆ ਆਵਾਂਗਾ, ਬਾਕੀ ਖ਼ਤ ਦਾ ਸਾਰਾ ਵਰਕਾ ਖਾਲੀ ਏ। ਤੇਰੀ ਅੱਖ 'ਚ ਪਾਣੀ ਵੇਖ ਕੇ ਲੱਗਦਾ ਏ, ਦੁਨੀਆ ਤੇਰੀ ਅੱਖ 'ਚੋਂ ਨਿਕਲਣ ਵਾਲੀ ਏ। ਜਿਹੜੀ ਗੱਲ 'ਤੇ ਮੈਨੂੰ ਸੋਚਣ ਲਾਇਆ ਈ, ਵੈਸੇ ਇਹ ਗੱਲ ਤੇਰੇ ਸੋਚਣ ਵਾਲੀ ਏ। ਆਪਣੇ ਆਪ ਨੂੰ ਅਸਲੀ ਸਮਝਣ ਵਾਲੇ ਲੋਕ ਜਾਅਲੀ ਸ਼ੈਅ ਨੂੰ ਕਹਿ ਨਹੀਂ ਸਕਦੇ ਜਾਅਲੀ ਏ। ਮੈਨੂੰ ਆਪਣਾ ਆਪ ਗਵਾਚਾ ਲੱਗਦਾ ਏ, ਬੁਸ਼ਰਾ ਮੈਂ ਤੇ ਜਦ ਦੀ ਹੋਸ਼ ਸੰਭਾਲੀ ਏ। ਮੈਨੂੰ ਆਪਣਾ ਆਪ ਗਵਾਚਾ ਲੱਗਦਾ ਏ, ਬੁਸ਼ਰਾ ਮੈਂ ਤੇ ਜਦ ਦੀ ਹੋਸ਼ ਸੰਭਾਲੀ ਏ। ਤੇਰੇ 'ਤੇ ਇਤਬਾਰ ਨਹੀਂ ਕੀਤਾ ਜਾ ਸਕਦਾ, ਝੂਠਾ ਏ ਨਾ ਪਿਆਰ ਨਹੀਂ ਕੀਤਾ ਜਾ ਸਕਦਾ। ਇਹ ਸੌਦੇ ਤੇ ਉੱਕੇ ਪੁੱਕੇ ਹੁੰਦੇ ਨੇ, ਦਿਲ ਦਾ ਕਾਰੋਬਾਰ ਨਹੀਂ ਕੀਤਾ ਜਾ ਸਕਦਾ। ਚੁੱਪ ਕਰ ਸਾਨੂੰ ਚਿਹਰੇ ਪੜ੍ਹਨੇ ਆਉਂਦੇ ਨੇ, ਅੱਖਰਾਂ ਵਿੱਚ ਇਜ਼ਹਾਰ ਨਹੀਂ ਕੀਤਾ ਜਾ ਸਕਦਾ। ਮੰਨਿਆ ਜੀਵਨ ਦੇ ਲਈ ਪਿਆਰ ਜ਼ਰੂਰੀ ਏ, ਸੋਚਾਂ 'ਤੇ ਅਸਵਾਰ ਨਹੀਂ ਕੀਤਾ ਜਾ ਸਕਦਾ। ਦਿਲ ਦੇਵਣ ਲਈ ਕਮਲਾ ਹੋਇਆ ਫਿਰਨਾ ਏਂ, ਤੈਨੂੰ ਤੇ ਇਨਕਾਰ ਨਹੀਂ ਕੀਤਾ ਜਾ ਸਕਦਾ। ਦਿਲ ਦੀ ਨਗਰੀ ਲੁੱਟਣ ਵਾਲੇ ਨੂੰ ਬੁਸ਼ਰਾ, ਦਿਲ ਦਾ ਪਹਿਰੇਦਾਰ ਨਹੀਂ ਕੀਤਾ ਜਾ ਸਕਦਾ। ਦਿਲ ਦੀ ਨਗਰੀ ਲੁੱਟਣ ਵਾਲੇ ਨੂੰ ਬੁਸ਼ਰਾ, ਦਿਲ ਦਾ ਪਹਿਰੇਦਾਰ ਨਹੀਂ ਕੀਤਾ ਜਾ ਸਕਦਾ। ਇੰਜ ਨਾ ਮੈਨੂੰ ਤੱਕ ਵੇ ਅੜਿਆ, ਲੋਕੀਂ ਕਰਦੇ ਸ਼ੱਕ ਵੇ ਅੜਿਆ। ਮੈਂ ਸੁਣਨੀ ਏ ਪਿਆਰ ਕਹਾਣੀ, ਸੁਣਨੀ ਆਖ਼ਰ ਤੱਕ ਵੇ ਅੜਿਆ। ਰੰਗ ਬਰੰਗੀਆਂ ਵੰਗਾਂ ਪਵਾ ਦੇ, ਪਾਵਾਂ ਕੂਹਣੀਆਂ ਤੱਕ ਵੇ ਅੜਿਆ। ਇੱਕ ਦੂਜੇ 'ਤੇ ਕਿਉਂ ਕਰਨੇ ਆਂ ਆਪਾਂ ਦੋਵੇਂ ਸ਼ੱਕ ਵੇ ਅੜਿਆ। ਜੇ ਤੂੰ ਆਪਣੇ ਹੱਥੀਂ ਦੇਵੇਂ, ਜ਼ਹਿਰ ਲਵਾਂਗੀ ਫੱਕ ਵੇ ਅੜਿਆ। ਕੰਧਾਂ ਦੇ ਵੀ ਕੰਨ ਹੁੰਦੇ ਨੇ, ਭੋਰਾ ਜਿਹਾ ਤੇ ਝੱਕ ਵੇ ਅੜਿਆ। ਬੁਸ਼ਰਾ ਸ਼ਹਿਰ 'ਚ ਜੀਅ ਨਹੀਂ ਲੱਗਦਾ, ਮੈਂ ਚੱਲੀ ਆਂ ਚੱਕ ਵੇ ਅੜਿਆ। ਬੁਸ਼ਰਾ ਸ਼ਹਿਰ 'ਚ ਜੀਅ ਨਹੀਂ ਲੱਗਦਾ, ਮੈਂ ਚੱਲੀ ਆਂ ਚੱਕ ਵੇ ਅੜਿਆ।